ਥੱਲੇ ਬੈਠੋ, ਸਾਈਡ ਤੇ ਬੈਠ ਜਾਓ। ਕੋਈ ਵੀ ਖੜਾ ਨਹੀਂ ਹੋਣਾ ਚਾਹੀਦਾ, ਥੱਲੇ ਬੈਠ ਜਾਓ ਪਲੀਜ਼। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਬਿਜਲੀ ਮੰਤਰੀ ਮੁਰਦਾਬਾਦ, ਬਿਜਲੀ ਮੰਤਰੀ ਮੁਰਦਾਬਾਦ।
क्या नाम है ਜੀ?
ਮੇਰਾ ਨਾਮ ਰਮਨ ਸਿੰਘ ਹੈ, ਜਲਾਲਾਬਾਦ ਸ਼ਹਿਰ, ਪਿੰਡ ਢੰਡੀ ਖੁਰਦ।
ਐਸੋਸੀਏਸ਼ਨ ਦਾ ਨਾਮ?
ਐਸੋਸੀਏਸ਼ਨ ਪੰਜਾਬ ਬੇਰੁਜ਼ਗਾਰ ਆਈਟੀਆਈ ਯੂਨੀਅਨ ਪੰਜਾਬ। ਸਾਡੀ ਮੰਗ ਹੈਗੀ 5000 ਪੋਸਟਾਂ ਦੀ, ਅਪ੍ਰੈਂਟਿਸਸ਼ਿਪ ਦੀ। 50,000 ਬੱਚੇ ਨੇ, ਪੋਸਟ ਫਿਲ ਕਰਨੀ ਹੈ। 5000 ਸਾਡੀ ਮੰਗ ਹੈ। ਜਲਦ ਤੋਂ ਜਲਦ ਪੋਸਟਾਂ ਜਾਰੀ ਕੀਤੀਆਂ ਜਾਣ, ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ।
ਕਿਹੜੀ ਥਾਂ ਤੇ ਧਰਨਾ ਲਗਾਇਆ ਅੱਜ ਤੁਸੀਂ?
ਅੱਜ ਅਸੀਂ ਪਟਿਆਲੇ ਲਾਇਆ ਸੀਗਾ, ਹੈੱਡ ਆਫਿਸ ਪੀਐਸਪੀਸੀਐਲ ਦੇ।
ਮੰਗਾਂ ਕੀ ਆ ਤੁਹਾਡੀਆਂ?
ਮੰਗਾਂ ਸਾਡੀਆਂ 5000 ਪੋਸਟਾਂ, ਹਾਂ, 5000 ਪੋਸਟਾਂ ਜਲਦ ਤੋਂ ਜਲਦ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਸਾਨੂੰ। ਸਾਨੂੰ ਲਿਖਤੀ ਰੂਪ 'ਚ ਨੋਟੀਫਿਕੇਸ਼ਨ ਜਾਰੀ ਕਰਨ ਦਾ ਦਿੱਤਾ ਜਾਂਦਾ ਤਾਂ ਅਸੀਂ ਧਰਨਾ ਚੱਕ ਸਕਦੇ ਹਾਂ, ਨਹੀਂ ਤਾਂ ਅਸੀਂ ਜਿੰਨੇ ਦਿਨ ਮਰਜ਼ੀ ਲੱਗ ਜਾਣ। 5000 ਪੋਸਟ ਦਾ 5000 ਹੀ ਲੈਣੀ ਆ ਅਸੀਂ, 5000 ਤੋਂ ਇੱਕ ਘੱਟ ਵੀ ਨਹੀਂ ਲੈਣੀ ਆ। ਜਲਦ ਤੋਂ ਜਲਦ 5000 ਜਾਰੀ ਕੀਤਾ ਜਾਵੇ।
ਕਿੰਨੀ ਦੇਰ ਤੋਂ ਤੁਹਾਡੀਆਂ ਨੌਕਰੀਆਂ ਰੁਕੀਆਂ ਹੋਈਆਂ?
ਸਾਡੀ 1.5 ਸਾਲ ਤੋਂ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ ਅਪ੍ਰੈਂਟਿਸਸ਼ਿਪ ਦਾ। ਲਾਰੇ ਲਾਈ ਜਾਂਦੇ, ਇੱਕ ਮਿੱਠੀ ਗੋਲੀ ਦਿੱਤੀ ਜਾਂਦੇ ਆ, ਨਿਊ ਬੱਚੇ ਹੋਰ ਐਡ ਹੋਈ ਜਾਂਦੇ। ਹਰ ਸਾਲ 20,000 ਬੱਚਾ ਐਡ ਹੁੰਦਾ, 50,000 ਦਿਨਾਂ ਤੱਕ ਜਾਰੀ ਕਰ ਦਿੱਤਾ ਜਾਵੇਗਾ। 10 ਦਿਨ ਵੇਟ ਕਰੋ, 10 ਦਿਨਾਂ ਤੋਂ ਬਾਅਦ ਫਿਰ ਉਹੀ ਗੱਲ, ਨੋਟੀਫਿਕੇਸ਼ਨ ਜਾਰੀ ਨਹੀਂ ਕਰਦਾ, ਸਾਨੂੰ ਫਿਰ ਧਰਨਾ ਲਾਣਾ ਪੈਂਦਾ ਜਾਂ ਮੀਟਿੰਗਾਂ ਕਰਨੀਆਂ ਪੈਂਦੀਆਂ ਨਾ, ਜਾਂ ਹਰੇਕ ਅਫਸਰ ਕਰਨੀ ਪੈਂਦੀ ਆ, ਸਰ ਸਾਡੀ ਮੀਟਿੰਗ ਕਰਾਓ। ਅਸੀਂ ਵੀ ਪੜ੍ਹੇ ਲਿਖੇ ਹਾਂ, ਅਸੀਂ ਵੀ ਇਨਸਾਨ ਹਾਂ, ਸਾਡੀ ਕਿਉਂ ਨਹੀਂ ਮਦਦ ਹੋ ਰਹੀ, ਸਾਡੀ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਪੰਜ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਕਰਦੇ? ਪਹਿਲਾਂ ਕਿ ਘਰ ਘਰ ਛੱਡੋ, ਪਿੰਡ 'ਚ ਨਹੀਂ ਨੌਕਰੀ ਦਿੰਦੇ ਪਏ।
ਪ੍ਰਸ਼ਾਸਨ ਦੇ ਕਿਸੇ ਮੁਲਾਜ਼ਮ ਨਾਲ ਮਿਲੇ ਆ?
ਮਿਲੇ ਸੀਗੇ, ਮੈਨੇਜਮੈਂਟ ਨਾਲ ਮੀਟਿੰਗ ਕਰੀ ਸੀਗੀ, ਉਹਨਾਂ ਕਿਹਾ ਸੀਗਾ 25 ਚ, ਉਦੋਂ ਤੱਕ 20,000 ਬੱਚਾ ਹੋਰ ਐਡ ਹੋ ਜਾਏਗਾ। ਪੋਸਟਾਂ ਕਹਿੰਦੇ 800 ਕੱਢਣਗੇ, 800 ਪੋਸਟਾਂ ਨਾਲ ਆਪ ਸੋਚੋ, 80,000 ਬੱਚਾ ਆਵੇ, 800 ਪੋਸਟਾਂ ਕਿੰਨੀਆਂ ਕੁ ਜਾਇਜ਼ ਆ? ਮੈਰਿਟ ਬਹੁਤ ਹਾਈ ਜਾਵੇ। ਅਸੀਂ ਕਿਹਾ, ਇਹ ਇੱਕ ਟ੍ਰੇਨਿੰਗ ਆ, ਅਪ੍ਰੈਂਟਿਸਸ਼ਿਪ ਦੀ ਇੱਕ ਤਰ੍ਹਾਂ ਦੀ ਟ੍ਰੇਨਿੰਗ ਆ, ਉਹ ਵੀ ਪੇਪਰ ਦੇ ਕੇ ਲੱਗਣਾ, ਮੈਰਿਟ ਵੀ ਬਹੁਤ ਹਾਈ ਜਾਣੀ ਆ। ਮਹਿਕਮਾ ਵੀ ਖਾਲੀ ਪਿਆ ਰਿਟਾਇਰਮੈਂਟ ਪਿੱਛੇ, ਜੁਆਇਨਿੰਗ ਕਿਉਂ ਨਹੀਂ ਕਰਦੇ? ਰਿਟਾਇਰਮੈਂਟ ਕਰੀ ਜਾਂਦੇ, ਜੁਆਇਨਿੰਗ ਕਿਉਂ ਨਹੀਂ ਕਰਦੇ? ਇਹ ਸਰਕਾਰਾਂ ਸਾਰੀਆਂ ਰਲੀਆਂ ਵੀਆਂ ਨੇ, ਇਹਨਾਂ ਨੂੰ ਆਪਦੇ ਢਿੱਡ ਨਾਲ ਏ, ਕਿਸੇ ਦੇ ਨਾਲ ਨਹੀਂ ਹੈਗਾ, ਕਿਸੇ ਦੇ ਢਿੱਡ ਨਾਲ ਨਹੀਂ ਹੈਗਾ।
ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ?
ਅਸੀਂ ਇੱਥੇ ਹੀ ਲਾਣਾ ਧਰਨਾ, ਜੋ ਮਰਜ਼ੀ ਹੋ ਜਾਵੇ, ਜੋ ਕਰਨਾ ਕਾਰਵਾਈ ਕਰ ਸਕਦੇ ਆ। ਸਾਡੀ ਲਾਸਟ ਮੰਗ ਇਹੀ ਆ, ਪਹਿਲੀ ਮੰਗ ਵੀ ਇਹੀ ਆ, ਸਾਨੂੰ 5000 ਤੋਂ ਪੋਸਟ ਨਾ ਬਸ।
ਪੋਸਟਰ ਕੱਢਣੇ ਆਂਦੇ, ਇੰਨੇ ਪੋਸਟਾਂ।